ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਆਹ ਮਹੀਨਾ ਜਿਹੜਾ ਹੈਗਾ ਅਕਤੂਬਰ ਦਾ, ਵੈਸੇ ਤਾਂ ਨਵਰਾਤਰਿਆਂ ਤੋਂ ਹੀ ਅ, ਦਿਨ ਤਿਉਹਾਰ ਸ਼ੁਰੂ ਹੋ ਜਾਂਦੇ ਹੈਗੇ ਆ ਮਾਤਾ ਰਾਣੀ ਦੇ ਅ, ਨਰਾਤਿਆਂ ਤੋਂ। ਸੋ ਲਗਾਤਾਰ ਜਿਹੜੇ ਹੈਗੇ ਆ, ਜਿਸ ਤਰ੍ਹਾਂ ਕਿ diwali ਦਾ ਹੋ ਗਿਆ, ਬੰਦੀ ਛੋੜ ਦਿਵਸ ਹੋ ਗਿਆ, ਵਿ- ਅ, ਵਿਸ਼ਵਕਰਮਾ ਡੇ ਹੋ ਗਿਆ, ਸੋ ਇਸੇ ਤਰ੍ਹਾਂ ਅੱਗੇ ਸਾਰਾ ਸਿਲਸਿਲਾ ਚੱਲਦਾ ਹੈਗਾ ਆ। ਸੋ ਅਸੀਂ ਗੱਲਬਾਤ ਕਰ ਰਹੇ ਹੈਗੇ ਆ ਅ, ਹਿਮਾਂਸ਼ੂ ਜੈਨ ਜੀ, ਪ੍ਰਧਾਨ ਨਕੋਦਰ ਮੰਡਲ ਆਮ ਆਦਮੀ ਪਾਰਟੀ, ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਿਸ ਤਰ੍ਹਾਂ ਤੁਸੀਂ ਅ, ਸਾਰੇ ਸਾਡੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਤੇ ਸਮੂਹ ਦੇਸ਼ ਵਾਸੀਆਂ ਨੂੰ ਕਿਸ ਤਰ੍ਹਾਂ ਮੁਬਾਰਕਾਂ ਵਧਾਈਆਂ ਦਿੰਦੇ?
ਅ, ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਜੀ।
ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ diwali ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ। ਤੇ ਆਉਣ ਵਾਲਾ ਸਮਾਂ ਮੈਂ ਇਹੀ ਸੋਚਦਾ ਸਾਡੇ ਦੇਸ਼ ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਸ਼ਹਿਰ ਵਾਸੀਆਂ ਲਈ ਬੜਾ ਖੁਸ਼ਹਾਲੀ ਵਾਲਾ ਹੋਵੇ।
ਜੀ।
ਆਪਾਂ ਸਾਰੇ ਇਹ ਪਰਵ ਆ ਰਹੇ ਆ diwali ਦੇ, ਤੇ ਸਾਰੇ ਨੂੰ ਰਲ ਮਿਲ ਕੇ ਬਹੁਤ ਖੁਸ਼ੀਆਂ ਨਾਲ ਮਨਾਈਏ।
ਜੀ।
ਤੇ ਅੱਛਾ ਹੋਵੇ ਜੀ, ਆਪਾਂ ਤਾਂ ਇਹ ਚਾਹੁੰਦੇ ਸਾਰਿਆਂ ਲਈ, ਸਾਰਿਆਂ ਲਈ ਖੁਸ਼ੀਆਂ ਭਰਾ ਹੋਵੇ।
ਜਿਸ ਤਰ੍ਹਾਂ ਕਿ ਆ ਪਿਛਲੇ ਕੁਛ ਮਹੀਨੇ ਵਿੱਚ ਜਿਹੜੇ ਹੈਗਾ ਵੀ ਕਿ ਅ, ਜਿਹਨੂੰ ਕਹਿੰਦੇ ਕਿ ਪ੍ਰਕਿਰਤਿਕ ਆਪਦਾ ਆਈ ਹੈਗੀ ਆ, ਹੜ੍ਹ ਆਏ, ਉਹਦੇ ਮੁਤਾਬਿਕ ਜਿਹੜਾ ਹੈਗਾ ਕਿਤੇ ਨਾ ਕਿਤੇ ਅ, ਆਪਾਂ ਡਿਵਲਪ ਤਾਂ ਕਰ ਰਹੇ ਹੈਗੇ ਆ, ਪੂਰੇ ਅ, ਦੇਸ਼ ਨੂੰ ਡਿਵਲਪਮੈਂਟ ਹੋ ਰਿਹਾ ਹੈਗਾ, ਅ, ਦਰਖਤ ਜਿਹੜੇ ਕੱਟੇ ਜਾ ਰਹੇ ਆ, ਇਸ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿ ਦਰਖਤਾਂ ਦਾ ਲਗਾਉਣਾ ਕਿੰਨਾ ਕੁ ਜ਼ਰੂਰੀ ਹੈਗਾ?
ਦੇਖੋ, ਜਿਹੜਾ ਤੁਸੀਂ ਅ, ਸਵਾਲ ਪੁੱਛਿਆ ਦਰਖਤਾਂ ਦਾ ਲਗਾਉਣਾ ਕਿੰਨਾ ਜ਼ਰੂਰੀ ਆ, ਦੇਖੋ ਮੈਂ ਤਾਂ ਇਹ ਕਹੂੰਗਾ ਦਰਖਤਾਂ ਦਾ ਲਾਉਣਾ ਬਹੁਤ ਜ਼ਰੂਰੀ ਆ। ਆਪਣੇ ਹ- ਜਿਹੜਾ ਪਰਿਆਵਰਨ ਹੈਗਾ ਆ, ਉਹਦੇ ਵਿੱਚ ਤਾਜ਼ਗੀ ਭਰਾ ਰਹਿੰਦਾ ਆ, ਠ- ਅੱਛੀ ਹਵਾ ਚੱਲਦੀ ਹੈ, ਮਿੱਠੀਆਂ ਹਵਾਵਾਂ ਮਿਲਦੀਆਂ ਆ।
ਜੀ।
ਅਤੇ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਸ diwali 'ਤੇ ਆਪਾਂ ਸਾਰੇ ਪ੍ਰਣ ਲਈਏ ਕਿ ਹਰ ਇੱਕ ਇਨਸਾਨ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ ਇੱਕ ਪੇੜ ਜਾਂ ਇੱਕ ਪੌਦਾ ਜ਼ਰੂਰ ਲਾਏ, ਉਹਦਾ ਖਿਆਲ ਕਰੇ।
ਜੀ। ਜੀ। ਜੀ।
ਅਤੇ ਆਪਾਂ ਇਸ ਪਰਿਆਵਰਨ ਨੂੰ ਜਿੰਨਾ ਜ਼ਿਆਦਾ ਕਹਾਂ, ਈਵਨ diwali ਦੇ ਵੀ ਜਿੰਨਾ ਘੱਟ ਪੋਲਿਊਸ਼ਨ ਕਰੀਏ, ਹਰ ਇੱਕ diwali ਮਨਾਈਏ, ਗਰੀਨ ਕਰੈਕਰਸ ਲਾਈਏ ਅਤੇ ਪੇੜ ਪੌਦੇ ਨੂੰ ਲਗਾਈਏ ਤਾਂ ਓਨਾ ਅੱਛਾ ਹੈ ਜੀ।
ਜੀ।
ਇਹ ਜ਼ਰੂਰੀ ਹੈ। ਦੇਖੋ, ਪ੍ਰਾਕ੍ਰਿਤਿਕ ਆਪਦਾ ਵੀ ਜਿੰਨਾ ਆਪਾਂ ਇਹ ਨਾ ਡੀਫੋਰੈਸਟੇਸ਼ਨ ਕਰਾਂਗੇ, ਇਹ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਪਹਾੜਾਂ 'ਚ ਬੱਦਲ ਫਟ ਰਿਹਾ, ਕੁਛ ਹੋ ਰਿਹਾ।
ਜੀ।
ਇਹ ਡਿਵੈਲਪਮੈਂਟ ਦੇ ਨਾਲ ਨਾਲ ਨਾ ਇਹ ਡੀਫੋਰੈਸਟੇਸ਼ਨ ਜਿਹੜੀ ਹੁੰਦੀ ਆ, ਆਪਾਂ ਜੇ ਉਹਨੂੰ ਬੰਨ੍ਹਣ ਲਈ ਰੁੱਖ ਲਾਵਾਂਗੇ ਤੇ ਉਹਦੇ ਨਾਲ ਮੇਰੀ ਸਮਝ ਇਹ ਕਹਿੰਦੀ ਆ ਇਹ ਪ੍ਰਾਕ੍ਰਿਤਿਕ ਆਪਦਾ ਵੀ ਘਟੇਗੀ ਜੀ।
ਜੀ। ਜੀ। ਜੀ।
ਅਤੇ ਇਹ ਇੱਕ ਬਹੁਤ ਮੇਜਰ ਸਟੈਪ ਹੋਏਗਾ ਜੇ ਆਪਾਂ ਸਾਰੇ ਰਲ ਕੇ ਪੇੜ ਬੂ ਪੇੜ ਪੌਦੇ ਲਗਾਵਾਂਗੇ, ਹਰਿਆਲੀ ਕਰਾਂਗੇ।
ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅ, ਕੋਈ ਜਨਮ ਅ, ਦਿਨ ਮਨਾ ਰਿਹਾ ਤਾਂ ਉਸ ਮੌਕੇ ਜੇ ਕੋਈ ਫੰਕਸ਼ਨ ਰੱਖ ਰਿਹਾ ਤੇ ਉਹ ਕਿਤੇ ਨਾ ਕਿਤੇ ਇਹ ਬੂਟੇ ਦਾਨ ਕਰਕੇ, ਗਿਫਟ ਕਰਕੇ ਅ, ਇਸ ਚੀਜ਼ ਨੂੰ ਬੜਾਵਾ ਆਪਾਂ ਦੇ ਸਕਦੇ ਹੈਗੇ ਹਾਂ।
ਬਿਲਕੁਲ ਕਰਨਾ ਚਾਹੀਦਾ ਜੀ ਅਤੇ ਬਹੁਤ ਅੱਛਾ ਉਪਰਾਲਾ ਹੋਏਗਾ ਜੀ।
ਜੀ।
ਕੋਈ ਵੀ ਆਪਣੇ ਜਨਮ ਦਿਨ 'ਤੇ ਜਾਂ ਕਿਸੇ ਦੀ ਵੈਡਿੰਗ ਐਨੀਵਰਸਰੀ ਆ ਜਾਂ ਕੁਛ ਆ, ਕੋਈ ਘਰ 'ਚ ਕੋਈ ਵੀ ਖੁਸ਼ਹਾਲੀ ਆ, ਅਤੇ ਉਸ ਵੇਲੇ ਅਗਲਾ ਪੇੜ ਪੌਦੇ ਵੱਢੇ, ਪਰਿਆਵਰਨ ਪਰਿਆਵਰਨ 'ਚ ਹਰਿਆਲੀ ਨੂੰ ਬੜਾਵਾ ਦੇਵੇ ਅਤੇ ਉਹਦਾ ਬਹੁਤ ਅੱਛਾ ਉਪਰਾਲਾ ਹੋਏਗਾ, ਮੈਂ ਤਾਂ ਇਹ ਗੱਲ ਕਹੂੰਗਾ ਜੀ।
ਜੀ। ਜੀ। ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਅ, ਸਾਡੀ ਸਮੁੱਚੀ ਟੀਮ ਦੇ ਨਾਲ ਅ, ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ। Thank you ਜੀ।
Thank you ਜੀ। ਮੈਂ ਵੀ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਆਪਣੀ ਫਰਮ ਕਿਰਨ ਜਵੈਲਰਸ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਇਸ diwali ਦੀ ਬਹੁਤ ਬਹੁਤ ਹਾਰਦਿਕ ਵਧਾਈ ਦਿੰਦਾ। ਧੰਨਵਾਦ ਜੀ।
Thank you ਜੀ, thank you.